ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ, ਗੱਲ ਇਹ ਆ ਕਿ ਗੱਲ ਤਰੀਕੇ ਵਾਲੀ ਹੋਵੇ ਤਾਂ ਹਰ ਚੀਜ਼ ਸਹੀ ਆ, ਤੇ ਜੇ ਗੱਲ ਤਰੀਕੇ ਵਾਲੀ ਨਹੀਂ ਹੈ ਤਾਂ ਫਿਰ ਹਰ ਚੀਜ਼ ਮੰਨ ਲਓ ਮਧਾਣੀ ਹੀ ਹੈ। ਇਹ ਗੱਲ ਆਪਾਂ ਕਿਉਂ ਕੀਤੀ ਆ? ਤਰੀਕਾ ਤੇ ਹਰ ਕਿਸੇ ਨੂੰ ਹਰ ਚੀਜ਼ ਦਾ ਆਉਂਦਾ ਹੈ, ਪਰ ਹਰ ਕੋਈ ਆਪਣਾ ਨਜ਼ਰੀਆ ਦੂਸਰਿਆਂ ਮੁਤਾਬਕ ਬਣਾ ਲੈਂਦਾ ਹੈ, ਜਿੱਦਾਂ ਆਪਾਂ ਕੱਲ੍ਹ ਗੱਲ ਕੀਤੀ ਸੀ। ਤਾਰੀਫਾਂ ਜਿਹੜੀਆਂ ਨੇ ਨਾ, ਤਾਰੀਫ ਕਰਨੀ ਜਿਹੜੀ ਆ ਇੱਕ ਬੜਾ ਵੱਡਾ ਗੁਣ ਮੰਨਿਆ ਜਾਂਦਾ ਹੈ ਕਰਨ ਵਾਲੇ ਦਾ, ਸਾਹਮਣੇ ਵਾਲੇ ਦਾ ਨਹੀਂ। ਕਈ ਵਾਰੀ ਅਸੀਂ ਬਹੁਤ ਚੀਜ਼ਾਂ ਬਹੁਤ ਵਧੀਆ ਕਰਕੇ ਵੀ ਇਹ ਸੋਚਦੇ ਹਾਂ ਕਿ ਜੇ ਅਸੀਂ ਇਸ ਦੀ ਇਸ ਕੰਮ ਲਈ ਤਾਰੀਫ ਕੀਤੀ, ਐਵੇਂ ਫੁੱਲ ਜਾਣਾ ਇਹਨੇ, ਹੈ ਨਾ। ਤੇ ਫਿਰ ਦੂਜੀ ਗੱਲ ਪੰਜਾਬੀ ਦੇ ਵਿੱਚ ਕਲੀਅਰ ਗੱਲ ਕਿ ਸਾਰੇ ਕਰਦੇ ਆ, ਕੀ ਵੱਡੀ ਗੱਲ ਕਰ ਦਿੱਤੀ ਤੁਸੀਂ, ਕੀ ਨਾਮ ਕਮਾ ਲਿਆ। ਕਿਸੇ ਦੇ ਇੰਨੇ ਪਰਸੈਂਟ ਆਏ ਆ ਨੰਬਰ ਬੱਚੇ ਦੇ, ਮੰਨ ਲਓ 75% ਕਿਸੇ ਬੱਚੇ ਦੇ ਨੰਬਰ ਆਏ ਆ, ਤਾਂ ਉਹਨਾਂ ਨੇ ਕੀ ਸੋਚਣਾ, 75% ਲੈ ਹੱਦ ਹੀ ਹੋ ਗਈ ਆ, 80 ਦੇਖ ਤੇਰੀ ਕਲਾਸ 'ਚ ਟੌਪ 90 ਵਾਲੇ ਨੇ ਕੀਤਾ। ਪਰ ਇਹ ਨਹੀਂ ਦੇਖਿਆ ਕਿ ਕਿਸੇ ਦੇ 35 ਵੀ ਤਾਂ ਆਏ ਹੋਣਗੇ, ਕਿਸੇ ਦੇ 45 ਵੀ ਤਾਂ ਆਏ ਹੋਣਗੇ। ਕਦੇ ਨੋਟ ਕੀਤਾ ਹੈ ਕਿ ਅਸੀਂ ਬੱਚੇ ਨੂੰ 75 ਲੈ ਕੇ ਵੀ ਉਸਦੇ ਲਈ ਉਸਨੂੰ ਹੱਲਾਸ਼ੇਰੀ ਜਾਂ ਹਿੰਮਤ ਜਾਂ ਉਸਨੂੰ ਨਹੀਂ ਕਹਿ ਰਹੇ ਕਿ ਕੋਈ ਨਹੀਂ, ਤੂੰ ਬਹੁਤ ਮਿਹਨਤ ਕੀਤੀ ਹੈ, 75% ਆਉਣੇ ਵੀ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਤੇ ਪਰ ਤੂੰ ਹੋਰ ਮਿਹਨਤ ਕਰ ਸਕਦਾ ਹੈ, ਤੇਰੇ ਬਹੁਤ ਅੱਛੇ, ਮਤਲਬ ਤੂੰ ਬਹੁਤ ਮਿਹਨਤੀ ਹੈ। ਇਹ ਕਦੇ ਨਹੀਂ ਕਿਸੇ ਪੇਰੈਂਟਸ ਨੇ ਆਪਣੇ ਬੱਚੇ ਨੂੰ ਕਿਹਾ। ਹਾਂ, ਜਿਹਨੇ ਟੌਪ ਕੀਤਾ ਹੋਊਗਾ ਨਾ, ਉਹਨੂੰ ਪਤਾ ਕੀ ਕਹਿਣਗੇ? ਲੈ ਆਪਣੇ ਘਰ ਦੀ ਗੱਲ ਹੈ, ਤੁਸੀਂ ਸੁਣ ਲਓ ਹੁਣ, ਆਪਾਂ ਵੀ ਤੇ ਇਹੀ ਕੁਝ ਕਹਿੰਦੇ ਆ ਕਿ ਹਾਂ ਠੀਕ ਹੈ ਆ ਗਏ ਨੰਬਰ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਹੁਣ ਅੱਗੇ ਤੋਂ ਪੜ੍ਹੇਗਾ ਨਹੀਂ। ਇੱਕ ਵਾਰ ਨੰਬਰ ਲੈ ਕੇ ਇਹਦਾ ਮਤਲਬ ਇਹ ਨਹੀਂ ਹੈ ਕਿ ਅੱਗੇ ਨਹੀਂ ਲੈਣੇ, ਅੱਗੋਂ ਅੱਗੋਂ ਸਗੋਂ ਟਫ ਹੈ, ਅੱਗੇ ਅੱਗੇ ਸਗੋਂ ਤੇਰੀ ਪੜ੍ਹਾਈ ਵਧਣੀ ਹੈ, ਕਲਾਸਾਂ ਵਧਣੀਆਂ ਨੇ, ਤਾਂ ਇਸ ਕਰਕੇ ਤੈਨੂੰ ਹੋਰ ਮਿਹਨਤ ਕਰਨੀ ਪੈਣੀ ਹੈ। ਮਤਲਬ ਡਰਾ ਦਿਓ ਅਗਲੇ ਨੂੰ ਪੂਰੀ ਤਰ੍ਹਾਂ ਵੀ ਮਤਲਬ ਦੇਖ ਬਾਈ ਤੇਰੇ ਸਿਰ 'ਤੇ ਕਿਰਪਾਨ ਲਟਕਦੀ ਹੈ। ਤਰੀਕਾ ਏ, ਤਰੀਕਾ ਏ, ਤਰੀਕਾ ਕੀ ਹੈ? ਗੱਲ ਇਹ ਹੈ ਕਿ ਅਸੀਂ ਕਿਸ ਨੂੰ ਕਿਸ ਤਰ੍ਹਾਂ ਡੀਲ ਕਰਦੇ ਹਾਂ। ਗਲਤੀ ਦੂਸਰੇ ਦੀ ਨਹੀਂ ਹੈ ਹਮੇਸ਼ਾ ਨਾ। ਜਦੋਂ ਪਿਸਟਲ ਰੱਖੀ ਜਾਂਦੀ ਹੈ ਦੂਜੇ ਦੇ ਮੋਢੇ 'ਤੇ, ਤੇ ਜਦੋਂ ਚੱਲਦੀ ਹੈ ਨਾ, ਤਾਂ ਮੋਢੇ ਦਾ ਵੀ ਕਸੂਰ ਹੈ। ਮੋਢੇ ਵਿਚਾਰੇ ਨੂੰ ਕੀ ਪਤਾ ਕਿ ਕੀ ਹੋਣਾ, ਪਰ ਝਟਕਾ ਤੇ ਲੱਗਦਾ ਹੈ ਨਾ। ਤੇ ਗੱਲ ਇਹ ਹੈ ਕਿ ਜਦੋਂ ਵੀ ਅਸੀਂ ਕਿਸੇ ਦੀ ਕੋਈ ਮਾੜੇ ਜਿਹੇ ਕੰਮ ਹੈ, ਜਿੱਦਾਂ ਮੈਂ ਇੱਕ ਦਿਨ ਗੱਲ ਕੀਤੀ ਸੀ ਕਿ ਪ੍ਰਸ਼ੰਸਾ ਕਰ ਦੇਣੀ ਚਾਹੀਦੀ ਹੈ। ਛੋਟੀ ਮੋਟੀ ਪ੍ਰਸ਼ੰਸਾ ਦੇ ਨਾਲ ਜੇ ਬੰਦੇ ਦਾ ਦਿਨ ਬਣਦਾ ਏ ਤਾਂ ਦੱਸੋ ਨੁਕਸਾਨ ਵੀ ਕੀ ਹੈ? ਕੋਈ ਨੁਕਸਾਨ ਨਹੀਂ ਹੈ ਨਾ। ਤੇ ਕੋਈ ਕਿਸੇ ਨੇ ਕੋਈ ਨਵੀਂ ਚੀਜ਼ ਪਾਈ ਹੈ, ਬਾਈ ਬੜੀ ਜੱਚਦੀ ਪਈ ਹੈ, ਕਿਆ ਬਾਤ ਹੈ, ਬੜਾ ਹੀ ਸੋਹਣਿਆ, ਲੈ ਅਗਲੇ ਦਾ ਪੈਰ ਨਹੀਂ ਲੱਗਣਾ ਪੂਰਾ ਦਿਨ ਧਰਤੀ 'ਤੇ। ਸੱਚਾਈ ਤਾਂ ਹੈ। ਦੇਖੋ, ਕਿਸੇ ਨੇ ਕੋਈ ਚੀਜ਼ ਲਈ, ਆਪਣੀ ਪਸੰਦ ਦੀ ਲਈ, ਪੈਸਾ ਲਾ ਕੇ ਲਈ, ਉਹਦੇ 'ਤੇ ਟਾਈਮ ਦਿੱਤਾ, ਉਹਨੇ ਆਪਣਾ ਸ਼ੌਂਕ ਪੂਰਾ ਕੀਤਾ, ਤੇ ਤੁਹਾਡਾ ਕੀ ਗਿਆ ਜੇ ਦੋ ਸ਼ਬਦ ਤੁਸੀਂ ਉਸਨੂੰ ਚੰਗੇ ਕਹਿ ਹੀ ਦਿੱਤੇ। ਹਾਂ, ਜੇ ਨਹੀਂ ਵੀ ਪਸੰਦ ਹੈ ਤਾਂ ਤੁਸੀਂ ਮੂੰਹ ਨਾ ਕਮ ਸੇ ਕਮ ਬਣਾਓ, ਤਾਰੀਫ ਨਾ ਕਰੋ, ਪਰ ਇੰਨਾ ਤਾਂ ਕਹਿ ਸਕਦੇ ਹੋ ਤੁਹਾਡੀ ਪਸੰਦ ਮੇਰੇ ਨਾਲੋਂ ਥੋੜ੍ਹੀ ਜਿਹੀ ਅਲੱਗ ਹੈ, ਤੁਹਾਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ, ਬਹੁਤ ਵਧੀਆ, ਪਰ ਮੈਨੂੰ ਹੋਰ ਤਰ੍ਹਾਂ ਦੀਆਂ ਚੀਜ਼ਾਂ ਪਸੰਦ ਨੇ, ਇਸ ਕਰਕੇ ਮਾਈਂਡ ਨਾ ਕਰਿਓ ਕਿ ਮੈਂ ਤਾਰੀਫ ਨਹੀਂ ਕੀਤੀ। ਦੇਖੋ, ਅਗਲਾ ਫਿਰ ਉੱਥੇ ਖੁਸ਼ ਕਿ ਠੀਕ ਹੈ, ਮੇਰੇ ਤਾਂ ਇਹਦੇ ਨਾਲ ਪਸੰਦ ਨਹੀਂ ਮਿਲਦੀ, ਮੇਰੀ ਆਪਣੀ ਪਸੰਦ, ਇਹਨਾਂ ਦੀ ਆਪਣੀ ਪਸੰਦ। ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ।
ਕਿਸੇ ਨਾ ਕੰਪਨੀ ਦੇ ਵਿੱਚ ਕੋਈ ਆਦਮੀ ਕੰਮ ਕਰਦਾ ਸੀ। ਦੇਖੋ, ਮੈਂ ਨਾਮ ਨਹੀਂ ਯਾਦ ਰੱਖਦੀ ਕਿਸੇ ਦੇ, ਤੇ ਨਾਮ ਤੋਂ ਆਪਾਂ ਲੈਣਾ ਵੀ ਕੀ ਹੈ, ਇਤਿਹਾਸ ਤੋਂ ਤੇ ਗੱਲਾਂ ਬਾਤਾਂ ਤੋਂ ਸਿੱਖਿਆ ਲਈਦੀ ਹੈ, ਨਾਮ ਦਾ ਕਿਹੜਾ ਆਪਾਂ ਲਿਖ ਕੇ ਆਪਣੇ ਹੱਥ ਤੇ ਜਾਣਾ ਹੈ ਨਾ। ਤਾਂ ਗੱਲ ਲੌਜੀਕਲੀ ਇਹ ਹੋਈ ਕਿ ਕਿਸੇ USA ਦੀ ਕੰਪਨੀ ਸੀ ਕੋਈ, ਤੇ ਉਸ ਟਾਈਮ ਤੇ ਮਤਲਬ ਉਸ ਕੰਪਨੀ ਦੇ ਵਿੱਚ ਜੋ ਕੰਮਕਾਰ ਕਰਦੇ ਸੀ, ਉਹਨੇ ਇੱਕ ਬੰਦਾ ਹਾਇਰ ਕੀਤਾ ਆਪਣੀ। ਉਹਦੇ ਨਾਲ ਕੋਈ ਨਾ ਕੋਈ ਪਰੇਸ਼ਾਨੀ ਕੰਮਕਾਰ ਵੱਲੋਂ ਹੁੰਦੀ ਸੀ, ਕਦੇ ਉਹਨੂੰ ਲੇਬਰ ਤੰਗ ਕਰਦੀ, ਕਦੇ ਕੋਈ ਕੋਈ ਤੰਗ ਕਰਦਾ। ਤਾਂ ਕਿਸੇ ਨੇ ਸਲਾਹ ਦਿੱਤੀ ਕਿ ਆਹ ਬੰਦਾ ਰੱਖ, ਤੇਰਾ ਕੰਮ ਵੀ ਵਧੇਗਾ ਤੇ ਤੇਰੀ ਲੇਬਰ ਤੈਨੂੰ ਅੱਜ ਤੋਂ ਬਾਅਦ ਪਰੇਸ਼ਾਨ ਨਹੀਂ ਕਰੇਗੀ। ਚਲੋ, ਉਹਨੇ ਬੰਦਾ ਹਾਇਰ ਕੀਤਾ। ਹੌਲੀ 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 ਉਹਦੀ ਕਾਫੀ ਜ਼ਿਆਦਾ ਤਨਖਾਹ, ਪਰ ਕਰਨਾ ਉਹਨੇ ਕੁਛ ਨਹੀਂ ਹੈ, ਸਿਰਫ ਆਲੇ ਦੁਆਲੇ ਦੇਖਣਾ। ਤੇ ਉਹਦੇ ਕੋਲ ਜਦੋਂ ਬਹੁਤ ਸਾਰਾ ਪੈਸਾ, ਤਾਂ ਕਿਸੇ ਨੇ ਉਹਨੂੰ ਪੁੱਛਿਆ ਕਿ ਤੁਸੀਂ ਇਸ ਕੰਪਨੀ ਦੇ ਵਿੱਚ ਤੁਹਾਡਾ ਕੀ ਯੋਗਦਾਨ ਹੈ ਕਿ ਇਹ ਕੰਪਨੀ ਕਾਫੀ ਕਾਫੀ ਪ੍ਰੋਗਰੈਸ ਕਰ ਰਹੀ ਹੈ, ਕਾਫੀ ਇਹਦਾ ਨਾਮ ਹੋਇਆ ਤੁਹਾਡੇ ਆਉਣ ਤੋਂ ਬਾਅਦ। ਉਹ ਕਹਿੰਦਾ, ਮੇਰਾ ਕੋਈ ਯੋਗਦਾਨ ਨਹੀਂ ਹੈ, ਮੈਂ ਤਾਂ ਸਿਰਫ ਉੱਤੇ ਚੀਜ਼ਾਂ ਹੈਂਡਲ ਕਰਦਾ। ਕਹਿੰਦੇ, ਤੇ ਤੁਹਾਡੀ ਪੇ ਬਹੁਤ ਜ਼ਿਆਦਾ ਹੈ, ਤੁਹਾਨੂੰ ਹਾਇਰ ਕੀਤਾ। ਉਹਨੇ ਕਿਹਾ ਬੰਦੇ ਨੇ ਕਿ ਮੈਨੂੰ ਇਸ ਤੋਂ ਬਾਅਦ ਹੀ ਵਧੀਆ ਹੋਇਆ, ਰਿਜ਼ਲਟ ਮੈਨੂੰ ਬਹੁਤ ਅੱਛੇ ਮਿਲੇ, ਮੇਰੇ ਕੰਮਕਾਰ ਵਿੱਚ ਬੜੀ ਤਰੱਕੀ ਹੋਈ, ਮੈਨੂੰ ਬਹੁਤ ਅੱਛਾ ਕੰਮ ਮਿਲਣ ਲੱਗ ਗਿਆ, ਮਤਲਬ ਜੋ ਮੈਂ ਕਰਵਾਉਣਾ ਚਾਹੁੰਦਾ ਸੀ ਉਸ ਤੋਂ ਵੀ ਵਧੀਆ ਹੋਇਆ। ਤਾਂ ਉਹ ਕਹਿੰਦਾ, ਦੇਖੋ, ਇਹਦੇ ਵਿੱਚ ਮੇਰਾ ਕੰਮ ਨਹੀਂ ਹੈ, ਕਿਉਂਕਿ ਮੈਂ ਕੰਮ ਨਹੀਂ ਕਰਦਾ, ਹੈ ਨਾ। ਤਾਂ ਮੈਨੂੰ ਤਾਂ ਇਹਨਾਂ ਨੇ ਉੱਤੇ ਹੀ ਰੱਖਿਆ ਏ ਕਿ ਮਤਲਬ ਦੇਖਣ ਦਾ। ਤੇ ਕਹਿੰਦੇ ਵੀ ਤੁਸੀਂ ਫਿਰ ਵੀ ਤੁਹਾਡਾ ਕੁਛ ਤੇ ਰੋਲ ਹੋਏਗਾ, ਕਿਉਂਕਿ ਤੁਹਾਡੇ ਆਉਣ ਤੋਂ ਬਾਅਦ ਸਾਰਾ ਕੁਝ ਅੱਛਾ ਹੋਇਆ। ਤਾਂ ਉਹ ਕਹਿੰਦਾ ਕਿ ਦੇਖੋ, ਮੇਰਾ ਕੰਮ ਕੀ ਹੈ, ਆਪਾਂ ਲੋਕੀ ਕੀ ਕਰਦੇ ਹਾਂ ਕਿ ਦੋ ਵਾਰ ਕਿਸੇ ਨੇ ਕੋਈ ਕੰਮ ਬਹੁਤ ਅੱਛਾ ਕੀਤਾ, ਮੰਨ ਲਓ ਕਿਸੇ ਨੇ ਬਹੁਤ ਅੱਛਾ ਕੰਮ ਕੀਤਾ, ਤੁਹਾਡੇ ਘਰ ਵਿੱਚ ਹੀ ਹੈ, ਤੁਹਾਡੇ ਬਾਹਰ ਕਿਤੇ ਆ, ਬੜੀ ਵਧੀਆ ਦੋ ਤਿੰਨ ਵਾਰ ਉਹਨੇ ਚੀਜ਼ ਅੱਛੀ ਬਣਾਈ, ਇੱਕ ਵਾਰ ਅੱਛੀ ਨਹੀਂ ਬਣੀ ਤੇ ਤੁਸੀਂ ਉਹ ਦੋ ਵਾਰ ਵਾਲੀ ਵੀ ਭੁੱਲ ਜਾਂਦੇ ਹੋ ਕਿ ਉਹਨੇ ਅੱਛੀ ਬਣਾਈ। ਉਹੀ ਗੱਲ ਪੰਜਾਬੀ 'ਚ, ਹਸਾਏ ਦਾ ਨਾਂ ਹੈ ਰਵਾਏ ਦਾ, ਰਵਾਏ ਦਾ ਨਾਂ ਹੈ, ਹਸਾਏ ਦਾ ਨਾਂ ਨਹੀਂ ਹੈ। ਆਹੋ, ਇੱਦਾਂ ਹੀ ਕਹਿੰਦੇ ਆ ਕਿ ਇੱਦਾਂ ਹੋ ਜਾਂਦਾ ਹੈ ਨਾ ਕਿ ਆਪਾਂ ਉਹ ਚੀਜ਼ਾਂ ਨੋਟ ਕਰਦੇ ਹਾਂ, ਕਮੀਆਂ ਨੋਟ ਕਰਦੇ। ਇਨਸਾਨ ਦੀ ਫਿਤਰਤ ਹੈ, ਅਸੀਂ ਨਹੀਂ ਚੇਂਜ ਕਰ ਸਕਦੇ। ਕਿੱਥੇ ਚੇਂਜ ਹੋਣੀ ਹੈ? ਐਵੇਂ ਦੁਨੀਆ ਚੇਂਜ ਕਰਦੇ ਫਿਰੀਏ, ਕਿੱਥੇ ਚੇਂਜ ਹੋਣੀ ਹੈ? ਨਹੀਂ ਕਰਨੀ। ਕਰਨਾ ਕਿਹਨੂੰ ਚੇਂਜ? ਅਸੀਂ ਆਪਣੇ ਆਪ ਨੂੰ, ਅਸੀਂ ਆਪਣੀ ਸੋਚ ਨੂੰ। ਹੁਣ ਸੋਚ ਕਿੱਦਾਂ ਚੇਂਜ ਹੋਈ? ਉਹ ਕਹਿੰਦਾ, ਮੈਂ ਲੋਕ ਮੇਰੇ ਨੀਚੇ ਕੰਮ ਕਰਦੇ ਸੀ ਜਿਹੜੇ ਸਾਰੇ ਵੀ, ਜਿਨ੍ਹਾਂ ਲਈ ਮੈਨੂੰ ਹਾਇਰ ਕੀਤਾ, ਜਿਹਦੀ ਵਜ੍ਹਾ ਨਾਲ ਇਸ ਮਾਲਕ ਨੂੰ ਪ੍ਰੋਬਲਮ ਆਉਂਦੀ ਸੀ, ਤਾਂ ਉਹਨਾਂ ਨੇ ਉਹਨੂੰ ਕਿਹਾ ਕਿ ਤੁਸੀਂ ਇਹ ਕੰਮ, ਉਹ ਕਹਿੰਦਾ ਵੀ ਮੈਂ ਉਹਨਾਂ ਨੂੰ ਰੋਜ਼ ਜਾਣਾ ਕਿ ਤੁਸੀਂ ਬਹੁਤ ਮਿਹਨਤ ਕਰ ਰਹੇ ਹੋ, ਤੁਸੀਂ ਇਸ ਕੰਪਨੀ ਨੂੰ ਖੜ੍ਹੀ ਕਰਨ ਵਿੱਚ ਸਭ ਤੋਂ ਜ਼ਿਆਦਾ ਰੋਲ ਤੁਹਾਡਾ ਹੈ, ਕਿਉਂਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ, ਤੁਸੀਂ ਜਿੰਨੀ ਪੇ ਲੈ ਰਹੇ ਹੋ, ਇਹ ਇੰਨੀ ਮਿਹਨਤ ਦੇ ਨਾਲ ਤੁਸੀਂ ਆਪਣਾ ਹੱਕ, ਆਪਣਾ ਕਰਮ ਬਹੁਤ ਸਹੀ ਕੀਤਾ ਹੈ। ਤੁਹਾਡੇ ਇਸ ਕਰਮ ਦੇ ਨਾਲ ਹੀ ਇਸ ਕੰਮ ਨੂੰ ਨਾਮ ਮਿਲਣਾ ਹੈ। ਜਦੋਂ ਇਸ ਕੰਮ ਨੂੰ, ਇਸ ਨਾਮ ਕੰਪਨੀ ਨੂੰ ਨਾਮ ਮਿਲਣਾ ਹੈ, ਤਾਂ ਇਹਦੇ ਵਿੱਚ ਪਿੱਠ ਪਿੱਛੇ ਤਾਰੀਫ ਕੁਦਰਤ ਜਾਣਦੀ ਹੈ, ਤੁਹਾਡੀ ਹੈ, ਹੈ ਨਾ। ਚਲੋ, ਉਹਨਾਂ ਨੇ ਕਹਿੰਦਾ ਕੰਮ ਕੀਤਾ।
ਜਦੋਂ ਉਹਨਾਂ ਨੇ ਕੰਮ ਕਰਨਾ ਤੇ ਮੈਂ ਹਰ ਰੋਜ਼ ਉਹਨਾਂ ਨੂੰ thanks ਬੋਲਣਾ ਹੈ, ਹਰ ਕਿਸੇ ਨੂੰ ਕਿ thank you, ਤੁਸੀਂ ਬਹੁਤ ਅੱਛਾ ਕੰਮ ਕੀਤਾ। ਤੇ ਹਰ ਰੋਜ਼ ਤੇ ਉਹ ਬੜੀ ਖੁਸ਼ੀ ਨਾਲ ਜਾਂਦੇ ਆ, ਚਿਹਰੇ 'ਤੇ ਸਮਾਈਲ ਲੈ ਕੇ ਕੰਮ। ਤੇ ਜਦੋਂ ਉਹਨਾਂ ਨੇ ਸਵੇਰੇ ਆਉਣਾ ਤੇ ਮੈਂ ਬਹੁਤ ਵੱਡੀ ਸਮਾਈਲ ਨਾਲ ਉਹਨਾਂ ਨੂੰ ਕਹਿਣਾ ਕਿ ਅੱਜ ਦਾ ਦਿਨ ਤੁਹਾਡਾ ਬਹੁਤ ਬੈਸਟ ਜਾਣ ਵਾਲਾ ਹੈ, ਤੁਸੀਂ ਬਹੁਤ ਅੱਛੇ ਇਨਸਾਨ ਹੋ, ਤੁਸੀਂ ਆਪਣੇ ਪਰਿਵਾਰ ਲਈ ਕੰਮ ਕਰਦੇ ਪਏ ਹੋ ਤੇ ਇਹ ਕੰਮ ਅਸੀਂ ਇਸ ਲਈ ਕਰਦੇ ਹਾਂ ਕਿਉਂਕਿ ਇਸ ਨਾਲ ਸਾਡੇ ਪਰਿਵਾਰ ਨੂੰ ਰੋਟੀ ਮਿਲਦੀ ਹੈ ਤੇ ਤੁਸੀਂ ਇਸ ਲਈ ਕਰਦੇ ਹੋ ਕਿਉਂਕਿ ਸਾਡਾ ਇਹ ਕਰਮ ਹੈ ਤੇ ਅਸੀਂ ਕੰਮ ਕਰਨਾ ਹੀ ਹੈ ਤੇ ਅਸੀਂ ਆਪਣਾ ਮਨ ਲਗਾ ਕੇ ਕਰਨਾ ਹੈ। ਤੇ ਉਹ ਰੋਜ਼ ਬੜੀ ਵਧੀਆ ਕੰਮ ਕਰਦੇ ਸੀ, ਅੱਛਾ ਕੰਮ ਕਰਦੇ ਸੀ ਔਰ ਮਨ ਲਗਾ ਕੇ ਕਰਦੇ ਸੀ ਤੇ ਜਾਣ ਲੱਗਿਆ ਮੈਂ ਉਹਨਾਂ ਨੂੰ thank you ਕਹਿੰਦਾ ਸੀ। ਤਾਂ ਕੀ ਹੈ ਜੀ, ਉਹਨਾਂ ਕੋਲ ਕੋਈ ਗਲਤੀ ਵੀ ਹੋ ਜਾਂਦੀ ਸੀ। ਮੇਨ ਗੱਲ ਕੀ ਹੈ, ਇਨਸਾਨ ਗਲਤੀਆਂ ਦਾ ਪੁਤਲਾ, ਕਹਿ ਦਿੰਦੇ ਹਾਂ, ਕਦੀ ਆਪਾਂ ਕਿਸੇ ਨੂੰ ਕਿਹਾ ਕਿ ਫਿਰ ਕੀ ਹੋ ਗਿਆ, ਕੀ ਵੱਡੀ ਗੱਲ ਹੈ? ਨਾ, ਕਦੇ ਨਹੀਂ ਕਹਿੰਦੇ। ਇਹੋ ਜਿਹੀ ਮਧਾਣੀ ਆਪਣੀ ਆਦਤ ਹੈ ਜੀ ਪਾਉਣ ਦੀ। ਆਪਣੇ ਵੱਲ ਵੀ ਥੋੜ੍ਹਾ ਜਿਹਾ ਆਪਾਂ ਨੂੰ ਝਾਤੀ ਮਾਰ ਲੈਣੀ ਹੈ। ਦੂਜਿਆਂ ਦੀਆਂ ਕਹਾਣੀਆਂ 'ਤੇ ਉਦੋਂ ਯਕੀਨ ਹੁੰਦਾ ਜਦੋਂ ਸਾਡੇ ਨਾਲ ਬੀਤਦੀ ਆ, ਹੈ ਨਾ। ਤਾਂ ਕੀ ਹੋਇਆ, ਕਹਿੰਦਾ ਜੇ ਕਿਸੇ ਕੋਲ ਕੋਈ ਗਲਤੀ ਹੋ ਜਾਂਦੀ ਹੈ ਤਾਂ ਮੈਂ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਆਪਣੇ ਵੱਲੋਂ ਅੱਛਾ ਕੀਤਾ, ਫਿਰ ਕੀ ਹੋਇਆ, ਕਈ ਵਾਰੀ ਹੋ ਜਾਂਦਾ ਏ, ਕਈ ਵਾਰੀ ਹੋ ਜਾਂਦਾ ਏ, ਤਾਂ ਆਪਾਂ ਧਿਆਨ ਰੱਖਣਾ ਹੈ ਕਿ ਜੇ ਹੋ ਵੀ ਜਾਂਦਾ ਤਾਂ ਕੋਈ ਗੱਲ ਨਹੀਂ, ਆਪਾਂ ਅੱਗੇ ਵਧਣਾ ਹੈ। ਫਿਰ ਕੀ ਹੋਇਆ, ਕੁਛ ਨਹੀਂ ਹੈ, ਕੁਛ ਵੀ ਨਹੀਂ ਹੈ। ਤਾਂ ਕਹਿੰਦਾ ਮੈਂ ਕਦੇ ਉਹਨਾਂ ਨੂੰ ਡਾਂਟਿਆ ਨਹੀਂ, ਕਦੇ ਅਸੀਂ ਕੰਪਨੀ ਵਾਲੇ ਜੋ ਲੇਬਰ ਦੇ ਕੰਮ ਕਰਦੇ ਆ, ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ। ਦੂਜੀ ਗੱਲ, ਕਹਿੰਦਾ ਸਾਡੇ ਇੱਥੇ ਸ਼ੇਅਰ ਜਦੋਂ ਕੰਪਨੀ ਡਾਊਨ ਹੋਈ, ਇੱਕ ਵਾਰ ਕਿਸੇ ਨੇ ਕਿਹਾ ਕਿ ਜਦੋਂ ਡਾਊਨ ਹੋਈ ਉਦੋਂ ਕੀ ਹੋਇਆ? ਤਾਂ ਉਹ ਕਹਿੰਦਾ ਜਦੋਂ ਡਾਊਨ ਹੋਈ ਤਾਂ ਸਾਡੀ ਜੋ ਕੰਪਨੀ ਦਾ ਫਾਈਨਾਂਸ ਦਾ ਕੰਮ ਕਰਦੇ ਆ, ਤਾਂ ਉਹਨਾਂ ਕੋਲੋਂ ਕੁਛ ਨਾ ਕੁਛ ਮਾਰਕੀਟ ਨੂੰ ਨਾ ਸਮਝਦੇ ਹੋਏ ਕੁਛ ਹੋ ਗਿਆ, ਐਨੀਥਿੰਗ। ਤੇ ਕਹਿੰਦਾ ਅਸੀਂ ਉਹਨੂੰ ਕਿਹਾ ਕਿ ਕੋਈ ਗੱਲ ਨਹੀਂ। ਕਿਉਂ ਕਿਹਾ? ਕਿਉਂਕਿ ਤੁਸੀਂ ਆਪਣੀ ਮਿਹਨਤ ਕੀਤੀ, ਜਾਣੇ ਅਣਜਾਣੇ ਵਿੱਚ ਕਈ ਵਾਰੀ ਹੋ ਜਾਂਦਾ ਏ, ਤਾਂ ਜਿਹੜਾ 35% ਨੁਕਸਾਨ ਹੋਇਆ ਏ ਉਹ ਹੋਇਆ ਏ, ਆਪਾਂ ਮੰਨਦੇ ਹਾਂ, ਪਰ ਆਪਾਂ ਉਹਨੂੰ ਰਿਕਵਰ ਕਰ ਸਕਦੇ ਹਾਂ। ਪਰ ਜਿਹੜਾ 65% ਫਾਇਦਾ ਹੋਇਆ ਏ ਉਹ ਵੀ ਤੇ ਤੁਹਾਡੀ ਵਜ੍ਹਾ ਨਾਲ ਹੀ ਹੈ ਜਾਂ ਬਚਾਅ ਹੋਇਆ। ਤਾਂ ਕੋਈ ਨਹੀਂ, ਜਿੰਨਾ ਬਚਿਆ ਉਹ ਜ਼ਿਆਦਾ ਏ, ਜੇ ਨੁਕਸਾਨ ਹੋ ਵੀ ਗਿਆ ਤਾਂ ਆਪਾਂ ਉਹਨੂੰ ਕਵਰ ਕਰ ਲਵਾਂਗੇ। ਤਾਂ ਉਹ ਤੁਸੀਂ ਇੱਕ ਗੱਲ ਹੋਰ ਨੋਟ ਕਰਿਓ, ਤਾਂ ਉਹਨੇ ਤਾਂ ਚਲੋ ਆਪਣਾ ਕਵਰ ਕੀਤਾ, ਆਪਾਂ ਜਾਣਦੇ ਹਾਂ ਕਿ ਉਹਨੇ ਕਵਰ ਕਰ ਲਿਆ ਹੋਏਗਾ ਜਾਂ ਹੋ ਗਿਆ ਹੋਊਗਾ, ਕਿਉਂਕਿ ਉਹ ਕੋਈ ਝੂਠ ਬੋਲੂਗਾ। ਪਰ ਗੱਲ ਇਹ ਆ ਕਿ ਜਦੋਂ ਸਾਡੇ ਕੋਲੋਂ, ਸਾਡੇ ਪਰਿਵਾਰ ਕੋਲੋਂ, ਸਾਡੇ ਕਿਸੇ ਇਨਸਾਨ ਕੋਲੋਂ ਗਲਤੀ ਹੁੰਦੀ ਹੈ ਤੇ ਆਪਾਂ ਉਹਨੂੰ ਕਿੰਨੀ ਕੁ ਮਧਾਣੀ ਪਾਉਂਦੇ ਹਾਂ, ਕਿੰਨੀ ਕੁ ਵਾਰ ਸੁਣਾਉਂਦੇ ਹਾਂ, ਕਿੰਨਾ ਕੁ ਉਹਨੂੰ ਨੀਚਾ ਦਿਖਾਉਂਦੇ ਹਾਂ, ਇਹ ਤਾਂ ਆਪਾਂ ਹੀ ਜਾਣਦੇ ਹਾਂ। ਤੇ ਫਿਰ ਅਸੀਂ ਭਾਲਦੇ ਹਾਂ ਕਿ ਸਾਡੇ ਬੱਚੇ ਸਾਡੀ ਮੂੰਹ ਬੰਦ ਕਰਕੇ ਸੇਵਾ ਕਰਨ ਤੇ ਗੱਲਬਾਤ ਮੰਨਣ। ਹਰ ਗੱਲ 'ਤੇ ਬੱਚੇ ਨੂੰ ਟੋਕਾ ਟਾਕੀ ਕਰਨਾ, ਹਰ ਗੱਲ 'ਤੇ ਉਹਨੂੰ ਡੀਮੋਟੀਵੇਟ ਕਰਨਾ, ਤੇਰੇ ਕੋਲ ਨਹੀਂ ਹੋਣਾ, ਤੇਰੇ ਕੋਲ ਤਾਂ ਹੋਣਾ ਹੀ ਨਹੀਂ ਹੈ। ਆਹ ਮੇਨ ਡਾਇਲੋਗ ਹੈ ਮਾਤਾ ਪਿਤਾ ਦਾ। ਬਹੁਤ ਸਾਰੇ ਬੱਚੇ ਬਹੁਤ ਹੀ, ਬਹੁਤ ਹੀ ਜ਼ਿਆਦਾ, ਸਾਰੇ ਇਨਸਾਨ ਆਪਾਂ, ਬਹੁਤ ਬੱਚੇ ਬਹੁਤ ਮਿਹਨਤ ਕਰਦੇ ਆ ਤੇ ਕਈ ਵਾਰੀ ਨਹੀਂ ਵਕਤ ਹੁੰਦਾ ਬਾਈ, ਫਿਰ ਕੀ ਹੋ ਗਿਆ? ਸੋਚੋ, ਤੁਸੀਂ ਬੈਸਟ ਦੇ ਰਹੇ ਹੋ, ਤੁਸੀਂ ਦੇ ਸਕਦੇ ਹੋ।
ਅੱਜ ਕੱਲ੍ਹ ਡਿਪਰੈਸ਼ਨ ਦਾ ਮੇਨ ਕਾਰਨ ਇਹੀ ਆ ਜਿਸ ਬਾਰੇ ਆਪਾਂ ਤੁਹਾਨੂੰ ਡਿਸਕਸ਼ਨ ਕੀਤੀ। ਤਾਰੀਫ ਕਰੋ, ਜੋ ਵੀ ਤੁਹਾਨੂੰ ਲੱਗਦਾ ਕੋਈ ਪਰੇਸ਼ਾਨ ਹੈ, ਕਿਸੇ ਕੋਲੋਂ ਕੋਈ ਗਲਤੀ ਹੋ ਗਈ, ਉਹਦਾ ਸਾਥ ਦਿਓ, ਉਹਦੇ ਨਾਲ ਬੈਠੋ। ਗੱਲਾਂ ਬਾਤਾਂ ਰਾਹੀਂ ਜ਼ਰੂਰੀ ਹੈ ਹੱਲ ਹੋਣਾ, ਪਰ ਉਹ ਗੱਲਾਂ, ਉਹ ਬਾਤਾਂ ਜੋ ਨੁਕਸਾਨ ਨੂੰ ਜ਼ਿਆਦਾ ਸ਼ੋਅ ਕਰਦੀਆਂ ਨੇ, ਉਹ ਕਰਨੀਆਂ ਬੰਦ ਹੀ ਕਰ ਦਿਓ। ਹਰ ਇਨਸਾਨ ਨੂੰ, ਜਿੱਦਾਂ ਆਪਾਂ ਕੱਲ੍ਹ ਦੱਸਿਆ ਸੀ ਕਿ ਹਰ ਇਨਸਾਨ ਨੂੰ ਆਪਣੀ ਇੰਪੋਰਟੈਂਸ ਚਾਹੀਦੀ ਆ, ਅਤੇ ਉਹ ਇੰਪੋਰਟੈਂਸ ਤੁਸੀਂ ਉਹਦੀ ਤਾਰੀਫ, ਬਾਈ ਤੇਰੀ ਇਸ ਘਰ 'ਚ ਬੜੀ ਅਹਿਮੀਅਤ ਹੈ, ਤੁਹਾਡੇ ਤੋਂ ਬਿਨਾਂ ਅਸੀਂ ਅਧੂਰੇ ਹਾਂ, ਕਹਿਣ 'ਚ ਹਰਜ ਵੀ ਕੀ ਹੈ। ਇਨਸਾਨ ਦੀ ਨਾਲ ਹੀ ਪਾਵਰ ਵੱਧ ਜਾਂਦੀ ਹੈ। ਸਮਝਦਾਰ ਹੋ ਤੁਸੀਂ, ਬਹੁਤ ਜ਼ਿਆਦਾ ਸਮਝਦਾਰ ਹੋ ਤੁਸੀਂ, ਹਰ ਗੱਲ ਨੂੰ ਸਮਝਦੇ ਹੋ। ਚਲੋ ਅੱਜ ਆਪਾਂ ਗੱਲ ਕਰਾਂਗੇ ਜੀ ਤਕਰੀਬਨ 21 ਅਪ੍ਰੈਲ 2025 ਵੀ, 21 ਅਪ੍ਰੈਲ 2025 ਦਿਨ ਸੋਮਵਾਰ ਦੀ ਤਿਥੀ ਰਹੇਗੀ ਅੱਜ ਅਸ਼ਟਮੀ ਤਿਥੀ। ਅਸ਼ਟਮੀ ਤਿਥੀ ਦਾ ਪੱਖ ਸ਼ਾਮ ਨੂੰ 7 ਵਜੇ ਤੱਕ ਰਹਿਣ ਵਾਲਾ ਹੈ। ਉੱਤਰਾ ਸਾੜਾ ਨਕਸ਼ਤਰ, ਉੱਤਰਾ ਸਾੜਾ ਨਕਸ਼ਤਰ ਵਿੱਚ ਚੰਦਰ ਮਹਾਰਾਜ ਦੀ ਗੱਲ ਕਰੀਏ ਤਾਂ ਅੱਜ ਸੋਮਵਾਰ ਵਾਲੇ ਦਿਨ ਚੰਦਰਮਾ ਮਕਰ ਰਾਸ਼ੀ ਵਿੱਚ ਤੇ ਸ਼ਕ ਵਿਸ਼ਾਖ ਆਰੰਭ ਹੋ ਗਿਆ ਅੱਜ। ਤੇ ਗ੍ਰਹਿਾਂ ਦੇ ਮੁਤਾਬਕ ਸੋਮਵਾਰ ਵਾਲੇ ਦਿਨ 10:30 ਵਜੇ ਤੋਂ ਲੈ ਕੇ 12 ਵਜੇ ਦਾ ਟਾਈਮ ਰਿਹਾ ਰਾਹੂ ਕਾਲ ਦਾ। ਕਿੱਦਾਂ ਦਾ ਜਾਏਗਾ ਅੱਜ ਦਾ ਦਿਨ, ਇਸ ਬਾਰੇ ਚਰਚਾ ਕਰਦੇ ਹਾਂ। ਸ਼ਨੀ ਦੇ ਘਰ ਚੰਦਰ ਮੰਗਲ ਦੀ ਪੂਰੀ ਦ੍ਰਿਸ਼ਟੀ, ਸ਼ਨੀ ਮਤਲਬ ਮਕਰ ਰਾਸ਼ੀ ਚ ਚੰਦਰਮਾ ਤੇ ਮੰਗਲ ਦੀ ਪੂਰੀ ਦ੍ਰਿਸ਼ਟੀ, ਕਿਉਂਕਿ ਮੰਗਲ ਕਰਕ ਰਾਸ਼ੀ 'ਚ ਬਿਲਕੁਲ ਸਾਹਮਣੇ ਚੱਲ ਰਿਹਾ, ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਮੁਤਾਬਕ ਉੱਚ ਦਾ ਸੂਰਜ ਲਗਨ ਵਿੱਚ ਤੇ ਬੁੱਧ ਮਹਾਰਾਜ ਰਾਹੂ ਸ਼ਨੀ ਦੇ ਨਾਲ 12ਵੇਂ ਸਥਾਨ ਵਿੱਚ ਬਣੇ ਹੋਏ ਆ। ਠੀਕ ਹੈ, ਸਿਤਾਰੇ ਚੰਗੇ ਆ। ਚੰਦਰ 10ਵੇਂ ਸਥਾਨ ਵਿੱਚ। ਦਿਨ ਲੰਘਿਆ, ਸ਼ਾਮ ਨੂੰ ਥੋੜ੍ਹੀ ਬਹੁਤੀ ਜੀ ਪਰੇਸ਼ਾਨੀ ਸ਼ੁਰੂ ਹੋਈ ਕਿ ਕਿੱਦਾਂ ਸੋਚਿਆ ਸੀ, ਕਿੱਦਾਂ ਸੋਚਦੇ ਸੀ, ਕਿੱਦਾਂ ਕੋਈ ਕੰਮ ਕਰਨਾ ਚਾਹੁੰਦੇ ਸੀ, ਪਰ ਪਰੇਸ਼ਾਨੀ ਇਹ ਆ ਕਿ ਉਨੀ ਤਰ੍ਹਾਂ ਰੂਟੀਨ ਸਹੀ ਨਾਲ ਕੰਮ ਕਾਰ ਨਹੀਂ ਹੋ ਰਹੇ। ਪਰ ਫਿਰ ਵੀ ਤੁਸੀਂ ਧਿਆਨ ਰੱਖਣ ਵਾਲੀ ਗੱਲ ਇਹ ਆ, ਉੱਚ ਦਾ ਸੂਰਜ ਤੁਹਾਨੂੰ ਅੱਛੀ ਪਰਸਨੈਲਿਟੀ, ਅੱਛਾ ਕੰਮ ਕਾਰ ਦੇ ਰਿਹਾ, ਤਾਂ ਉੱਚ ਦੇ ਸੂਰਜ ਨੂੰ ਬੈਸਟ ਕਰਨ ਦੇ ਲਈ ਚਲਦੇ ਪਾਣੀ ਵਿੱਚ ਥੋੜ੍ਹਾ ਜਿਹਾ ਗੁੜ ਜਲ ਪ੍ਰਵਾਹ ਕਰ ਦਿਓ, ਅੱਛਾ ਹੋ ਜਾਏਗਾ। ਗਾਂ ਨੂੰ ਗੁੜ ਵੀ ਖਿਲਾ ਸਕਦੇ ਹੋ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ ਜੀ, ਗੁਰੂ ਲਗਨ ਵਿੱਚ ਹੈ। ਨਕਸ਼ਤਰ ਦੇਖਿਆ ਜਾਵੇ ਤਾਂ ਚੰਦਰ ਮਹਾਰਾਜ ਉੱਤਰਾ ਸਾੜਾ ਨਕਸ਼ਤਰ ਯਾਨੀ ਸੂਰਜ ਦੇ ਨਕਸ਼ਤਰ ਵਿੱਚ ਕਦੋਂ ਤੱਕ ਰਹਿਣਗੇ ਵੀ ਤੁਹਾਨੂੰ ਮੈਂ ਟਾਈਮ ਦੱਸ ਦਿੰਦੀ ਹਾਂ ਕਿ ਉੱਤਰਾ ਸਾੜਾ ਨਕਸ਼ਤਰ ਜੋ ਹੈ ਚੱਲਣ ਵਾਲਾ 12:37 ਮਿੰਟ ਤੱਕ, ਤੇ ਉਸ ਤੋਂ ਬਾਅਦ ਸ਼ਰਵਣ ਨਕਸ਼ਤਰ। ਸ਼ਰਵਣ ਨਕਸ਼ਤਰ ਠੀਕ ਹੈ, ਤਾਂ ਉੱਤਰਾ ਸਾੜਾ ਨਕਸ਼ਤਰ ਦੇ ਲਈ ਗੁੱਸਾ ਥੋੜ੍ਹਾ ਘੱਟ ਕਰਨਾ ਹੈ, ਇਰੀਟੇਟ ਥੋੜ੍ਹਾ ਘੱਟ ਹੋਣਾ ਹੈ, ਕੰਮਾਂ ਕਾਰਾਂ ਨੂੰ ਤਰਕੀਬ ਮੁਤਾਬਕ ਕਰਦੇ ਰਹਿਣਾ ਹੈ। ਅਗਲੀ ਰਾਸ਼ੀ ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਚੰਦਰ ਅੱਜ 8ਵੇਂ ਸਥਾਨ ਵਿੱਚ ਹੈ। ਘਰੇਲੂ ਪਰੇਸ਼ਾਨੀ ਥੋੜ੍ਹੀ ਬਹੁਤੀ ਰਹੇਗੀ, ਕੋਈ ਜ਼ਿਆਦਾ ਨੁਕਸਾਨ ਵਾਲੀ ਗੱਲ ਨਹੀਂ। ਯਾਤਰਾ ਕਰਦੇ ਸਮੇਂ ਬਹੁਤ ਧਿਆਨ ਨਾਲ, ਸਿਹਤ ਵੀ ਕੰਮਕਾਰ ਵੀ ਧਿਆਨ ਨਾਲ ਹੀ ਕਰਨਾ, ਹਰ ਕਿਸੇ ਨਾ ਕਿਸੇ ਤਰ੍ਹਾਂ ਕੋਈ ਡੀਲ ਨਾ ਫਸ ਜਾਵੇ, ਇਸ ਦੇ ਲਈ ਪੈਸੇ ਦਾ ਲੈਣ ਦੇਣ ਵੀ ਧਿਆਨ ਨਾਲ ਹੀ ਕਰੋ।
ਅਗਲੀ ਰਾਸ਼ੀ ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਕਾਫੀ ਅੱਛਾ ਦਿਨ ਅੱਜ ਜਾਏਗਾ। ਪੈਸੇ ਵੱਲੋਂ, ਧਨ ਵੱਲੋਂ ਸੌਖੇ ਰਹੋਗੇ, ਕੌਨਫੀਡੈਂਸ ਬਣਿਆ ਰਹੇਗਾ। ਜੋ ਪਰੇਸ਼ਾਨੀ ਡਿਸੀਜਨ ਲੈਣ ਵਿੱਚ ਹੋ ਰਹੀ ਸੀ ਉਸ ਦਾ ਹੱਲ ਵੀ ਮਿਲ ਜਾਏਗਾ। ਨੁਕਸਾਨ ਵਾਲੀ ਕੋਈ ਗੱਲਬਾਤ ਹੈ ਨਹੀਂ ਹੈ। ਬਸ ਧਿਆਨ ਇੱਕ ਚੀਜ਼ ਦਾ ਰੱਖਣਾ ਕਿ ਕਾਲਾ ਨੀਲਾ ਰੰਗ ਨਹੀਂ ਪਾਉਣਾ। ਸ਼ਰਵਣ ਨਕਸ਼ਤਰ ਤੁਹਾਡਾ ਮਿੱਤਰ ਹੈ ਤੇ ਮੌਜਾਂ ਕਰੋ। ਅਗਲੀ ਰਾਸ਼ੀ ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਕਿਸੇ ਪੁਰਾਣੇ ਰੋਗ ਬਿਮਾਰੀ ਨੂੰ ਲੈ ਕੇ ਚਿੰਤਾ ਵਧੀ, ਕੋਈ ਨਾ ਕੋਈ ਉਲਝੇਵਾਂ ਇੱਦਾਂ ਦਾ ਪਿਆ ਜਿਸ ਕਰਕੇ ਥੋੜ੍ਹੀ ਮਾਤਾ ਦੀ ਸਿਹਤ ਵੀ ਖਰਾਬ, ਕਦੇ ਸਿਰ 'ਚ ਦਰਦ, ਕਦੇ ਕੁਛ ਤੇ ਕਦੇ ਕੁਛ, ਤੇ ਨਾਲ ਆਪ ਵੀ ਥੋੜ੍ਹੇ ਉਲਝੇਵੇਂ ਵਾਲੇ ਗ੍ਰਹਿ ਚੱਲੇ ਕਿ ਚਾਹੀਦਾ ਕੁਛ ਹੋਰ ਹੈ, ਘਰ ਕੁਛ ਹੋ ਰਿਹਾ, ਸੋਚ ਕੁਛ ਹੋ ਰਿਹਾ, ਇੱਦਾਂ ਦੀ ਸਿਚੁਏਸ਼ਨ। ਪਤਾਸੇ ਦਾ ਸੇਵਨ ਕਰ ਲਓ ਤੇ ਪਤਾਸੇ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ, ਮੰਗਲ ਸ਼ੁਭ ਫਲ ਦੇ ਜਾਏਗਾ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਸਿਤਾਰੇ ਅੱਛੇ ਆ। ਸ਼ਰਵਣ ਨਕਸ਼ਤਰ ਵੀ ਮਿੱਤਰ ਹੈ ਔਰ ਉਸ ਤੋਂ ਬਾਅਦ ਜਿਹੜਾ ਸੂਰਜ ਦਾ ਨਕਸ਼ਤਰ ਚੱਲ ਰਿਹਾ ਉਹ ਵੀ ਤਾਂ ਬੁੱਧ ਦਾ ਮਿੱਤਰ ਹੀ ਹੈ, ਤੇ ਜਦੋਂ ਤੱਕ ਬੁੱਧ ਸੂਰਜ ਨਾਲ ਨਹੀਂ ਹੋ ਜਾਂਦਾ ਉਦੋਂ ਤੱਕ ਥੋੜ੍ਹੀ ਸਿਹਤ ਸੰਭਾਲਣੀ ਜ਼ਰੂਰੀ ਹੈ। ਨਾਲ ਹੀ ਕੋਈ ਨੰਬਰਸ ਦੀ ਕੋਈ ਪਰੇਸ਼ਾਨੀ ਸੀ ਤਾਂ ਉਹਦਾ ਹੱਲ ਵੀ ਹੋ ਜਾਏਗਾ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈ। ਰਸੋਈ 'ਚ ਬੈਠ ਕੇ ਖਾਣਾ ਅੱਜ ਜ਼ਰੂਰ ਖਾ ਲੈਣਾ, ਛੋਟੀਆਂ-ਮੋਟੀਆਂ ਚੀਜ਼ਾਂ ਦੀ ਪਰਵਾਹ ਤੁਸੀਂ ਨਹੀਂ ਕਰੋਗੇ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਸਿਤਾਰੇ ਜੀ ਦੇਖਿਆ ਜਾਵੇ ਤਾਂ ਸੂਰਜ ਸੱਤਵੇਂ ਸਥਾਨ ਵਿੱਚ ਹੈ ਤੇ ਸੱਤਵੇਂ ਸੂਰਜ ਥੋੜ੍ਹਾ ਗੁੱਸਾ ਜ਼ਿਆਦਾ ਦਿੰਦਾ ਹੈ। ਆਪਾਂ ਦੱਸਿਆ ਤੁਹਾਨੂੰ ਨਮਕ ਦਾ ਸੇਵਨ ਘੱਟ ਕਰੋ। ਮਨ ਦੀ ਬਜਾਏ ਦਿਮਾਗ ਨਾਲ ਲਏ ਗਏ ਫੈਸਲੇ ਜ਼ਿਆਦਾ ਅੱਛਾ ਪ੍ਰੋਫਿਟ ਤੇ ਫਾਇਦਾ ਤੇ ਤੁਹਾਨੂੰ ਨੁਕਸਾਨ ਤੋਂ ਬਚਾ ਸਕਦੇ ਆ। ਤੇ ਪੈਸੇ ਦਾ ਲੈਣ ਦੇਣ ਉਧਾਰ ਲੈਣ ਤੋਂ ਥੋੜ੍ਹਾ ਬਚਣਾ ਚਾਹੀਦਾ, ਉਧਾਰ ਦੇਣ ਤੋਂ ਵੀ ਵੈਸੇ ਬਚੋ ਹੀ ਤਾਂ ਚੰਗਾ, ਐਵੇਂ ਪੈਸੇ ਦੀ ਵਜ੍ਹਾ ਨਾਲ ਉਲਝ ਜਾਓਗੇ। ਸ਼ੁੱਕਰ ਰਾਹੂ ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਵਿੱਚ ਹੈ, ਠੀਕ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਪੰਜਵੇਂ ਸਥਾਨ ਵਿੱਚ ਪੰਜ ਗ੍ਰਹਿਾਂ ਦੀ ਯੁਤੀ, ਥੋੜ੍ਹੀ ਬਹੁਤੀ ਪੇਟ ਦੀ ਪ੍ਰੋਬਲਮ ਚੱਲ ਰਹੀ ਹੈ। ਸ਼ੁਭ ਸ਼ੁਭ ਬੋਲੋਗੇ, ਪਲੈਨਿੰਗਾਂ ਸਕਸੈਸ ਹੋ ਜਾਣਗੀਆਂ। ਐਵੇਂ ਹੀ ਭਾਈ ਭੈਣ ਨਾਲ ਬਹਿਸਬਾਜ਼ੀ ਕਰਨ ਤੇ ਘਰ ਦਾ ਮਾਹੌਲ ਖਰਾਬ ਹੋਏਗਾ। ਤਾਂ ਸਭ ਤੋਂ ਜ਼ਰੂਰੀ ਪੇਟ ਵਿੱਚ ਅਗਰ ਗੈਸ ਵਗੈਰਾ ਤੰਗ ਕਰਦੀ ਹੈ ਤਾਂ ਸੈਰ ਕਰ ਲਓ, ਬੁੱਧ ਰਾਹੂ ਦੀ ਯੁਤੀ ਦਾ ਫਾਇਦਾ ਹੋ ਜਾਏਗਾ। ਚੰਦਰ ਦਾ ਨਕਸ਼ਤਰ ਦੁਪਹਿਰ ਤੋਂ ਬਾਅਦ ਮਿੱਤਰ ਹੈ, ਕਿਸਮਤ ਤੇ ਭਰੋਸਾ ਤੇ ਕੰਮਕਾਰ ਕੀਤੇ ਹੋਏ ਤੁਹਾਡੇ ਮਨ ਨੂੰ ਖੁਸ਼ੀ ਦੇਣਗੇ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਚੰਦਰ ਧਨ ਸਥਾਨ ਵਿੱਚ ਹੈ, ਵਧੀਆ। ਸੂਰਜ ਦਾ ਨਕਸ਼ਤਰ ਵੀ ਮਿੱਤਰ ਹੈ, ਚੰਦਰ ਦਾ ਨਕਸ਼ਤਰ ਵੀ ਮਿੱਤਰ ਹੀ ਹੈ, ਪਰ ਇਮੋਸ਼ਨਲ ਜ਼ਿਆਦਾ ਨਹੀਂ ਹੋਣਾ। ਕਿਸੇ ਨਾਲ ਕੋਈ ਇਹੋ ਜਿਹਾ ਪ੍ਰੋਮਿਸ ਕਰ ਦੇਣਾ ਜਿਹਦਾ ਤੁਹਾਨੂੰ ਲੱਗੇ ਕਿ ਅੱਗੇ ਜਾ ਕੇ ਪੂਰਾ ਨਹੀਂ ਤੁਸੀਂ ਕਰ ਸਕਦੇ ਤਾਂ ਕੀ ਫਾਇਦਾ, ਹੈ ਨਾ? ਤਾਂ ਇਸ ਕਰਕੇ ਕੋਈ ਵੀ ਪ੍ਰੋਮਿਸ, ਕੋਈ ਵੀ ਗੱਲਬਾਤ ਬੜੇ ਹੀ ਹਲੀਮੀ ਨਾਲ, ਬੜੇ ਧਿਆਨ ਨਾਲ, ਬੜਾ ਸੋਚ ਸਮਝ ਕੇ ਕਿਸੇ ਨਾਲ ਕਿਸੇ ਤਰ੍ਹਾਂ ਦਾ ਪ੍ਰੋਮਿਸ ਕਰੋ। ਓਕੇ, ਅਗਲੀ ਰਾਸ਼ੀ ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਚੰਦਰ ਲਗਨ 'ਚ ਹੈ, ਸਿਹਤ ਸੰਭਾਲਣੀ ਜ਼ਰੂਰੀ ਹੈ। ਥੋੜ੍ਹਾ ਬਹੁਤਾ ਲੱਤਾਂ ਪੈਰਾਂ 'ਚ ਗਿੱਟਿਆਂ 'ਚ ਪ੍ਰੋਬਲਮ ਹੈ ਤਾਂ ਕੋਈ ਚੱਕਰ ਨਹੀਂ ਹੈ, ਪਰ ਚੰਦਰ ਦੀ ਮੰਗਲ ਤੇ ਦ੍ਰਿਸ਼ਟੀ ਉਤਾਵਲਾਪਨ, ਬੇਚੈਨੀ, ਜਲਦਬਾਜ਼ੀ ਨੁਕਸਾਨ ਕਰਾਏਗੀ। ਸਰਕਾਰੀ ਤੌਰ ਤੇ ਉਲਝੇ ਹੋਏ ਕੰਮ ਹੋ ਜਾਣ, ਉਸ ਦੇ ਲਈ 5 ਮਈ ਤੋਂ ਬਾਅਦ ਬੁੱਧ ਸੂਰਜ ਦੇ ਨਾਲ ਆ ਜਾਏਗਾ, ਰਿਲੈਕਸ ਮਿਲੇਗੀ। ਚੱਲਦੇ ਪਾਣੀ 'ਚ ਥੋੜ੍ਹਾ ਜਿਹਾ ਗੁੜ ਜਲ ਪ੍ਰਵਾਹ ਕਰੋ, ਨਾਲ ਹੀ ਫਾਇਦਾ ਹੋ ਜਾਏਗਾ।
ਅਗਲੀ ਰਾਸ਼ੀ ਹੈ ਐਕੁਏਰੀਅਸ, ਯਾਨੀ ਕੁੰਭ ਰਾਸ਼ੀ ਵਾਲਿਆਂ ਨੂੰ ਮੱਥੇ ਤੇ ਦੁੱਧ ਲਾਣਾ ਚਾਹੀਦਾ। ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖੋ, ਰਿਲੈਕਸ ਮਿਲੇਗੀ। ਚੰਦਰ ਦਾ ਨਕਸ਼ਤਰ ਛੇਵੇਂ ਖਾਨੇ ਦਾ ਮਾਲਕ ਹੈ। ਕਿਸੇ ਵੀ ਰੋਗ ਬਿਮਾਰੀ ਨੂੰ ਹਲਕੇ 'ਚ ਨਹੀਂ ਲੈਣਾ ਤੇ ਨਾਲ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ। ਪਾਈਸਿਸ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਸਿਤਾਰੇ ਖਰਚੇ ਜ਼ਿਆਦਾ, ਇਨਕਮ ਘੱਟ, ਇਨਕਮ ਖਰਚੇ ਬਰਾਬਰ, ਇਹ ਵੀ ਕਹਿ ਸਕਦੇ ਹਾਂ। ਇੱਦਾਂ ਦਾ ਦਿਨ ਜਾਏਗਾ। ਚੰਦਰ ਦਾ ਨਕਸ਼ਤਰ ਪੰਜਵੇਂ ਖਾਨੇ ਦਾ ਮਾਲਕ ਹੈ। ਔਲਾਦ ਪ੍ਰਾਪਤੀ ਲਈ, ਔਲਾਦ ਦੀ ਸੈਟਿੰਗ ਲਈ ਕੀਤੇ ਗਏ ਕੰਮ ਵੀ ਰਿਲੈਕਸ ਦੇਣਗੇ ਤੇ ਸਫਲਤਾ ਵੀ ਹਰ ਕੰਮ ਵਿੱਚ ਮਿਲ ਜਾਏਗੀ। ਬਸ ਉਹੀ ਗੱਲ, ਨਜ਼ਰਾਂ ਤੋਂ ਬਚੋ ਤੇ ਦਹੀਂ ਮਲ ਕੇ ਅੱਜ ਜ਼ਰੂਰ ਨਹਾ ਲਓ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਕਿੱਦਾਂ ਗ੍ਰਹਿਾਂ ਨੂੰ ਸਹੀ ਕਰਕੇ ਆਪਾਂ ਦਿਨ ਨੂੰ ਹੋਰ ਬੈਸਟ ਬਣਾ ਸਕਦੇ ਹਾਂ। ਗੱਲ ਕੀ ਹੈ ਸਿਤਾਰਿਆਂ ਦੀ, ਗੱਲ ਕੀ ਹੈ ਆਪਣੇ ਆਪ ਨੂੰ ਸਮਝਣ ਦੀ, ਗੱਲ ਕੀ ਹੈ ਉਲਝੇਵਿਆਂ ਚੋਂ ਨਿਕਲਣ ਦੀ। ਨਿਕਲ ਜਾਂਦੇ ਹਾਂ, ਬਸ ਸਿਰਫ ਰਸਤਾ ਬਦਲਣ ਦੀ ਜ਼ਰੂਰਤ ਹੈ ਤੇ ਆਪਣੇ ਆਪ ਨੂੰ ਬਦਲਣ ਦੀ ਜ਼ਰੂਰਤ ਹੈ। ਕਿੱਦਾਂ ਬਦਲਦੇ ਅਸੀਂ? ਆਪਣੇ ਸਿਤਾਰਿਆਂ ਨੂੰ ਸਮਝ ਕੇ। ਔਲਾਦ ਸੰਬੰਧੀ ਕੋਈ ਪਰੇਸ਼ਾਨੀ ਹੋਵੇ, ਔਲਾਦ ਨੂੰ ਲੈ ਕੇ ਸੰਬੰਧੀ ਪਰੇਸ਼ਾਨੀ ਹੋਵੇ, ਪੇਟ ਸੰਬੰਧੀ ਕੋਈ ਪਰੇਸ਼ਾਨੀ ਹੋਵੇ, ਤਾਂ ਕੀ ਕਰਨਾ ਚਾਹੀਦਾ ਹੈ? 100 ਬਦਾਮ ਅੰਦਰ ਲੈ ਕੇ ਜਾਓ, ਚੋਂ 50 ਵਾਪਸ ਲਿਆਓ, ਪੀਲੇ ਕੱਪੜੇ 'ਚ ਬੰਨ੍ਹ ਕੇ ਆਪਣੇ ਕੱਪੜਿਆਂ 'ਚ ਰੱਖ ਲਓ। ਲੌਜਿਕ ਇਹਦਾ ਮੈਂ ਤੁਹਾਨੂੰ ਕੱਲ੍ਹ ਦੱਸਾਂਗੀ ਕਿਉਂ, ਪੁੱਛਿਓ ਤੁਸੀਂ ਜ਼ਰੂਰ ਕਿ ਕਿਉਂ। ਤੇ ਫਿਰ ਦੇਖੋ, ਔਲਾਦ ਨੂੰ ਲੈ ਕੇ ਪਰੇਸ਼ਾਨੀਆਂ ਘਟਣਗੀਆਂ। ਔਲਾਦ ਪ੍ਰਾਪਤੀ ਲਈ ਅਗਰ ਤੁਸੀਂ ਕੋਈ ਯਤਨ ਕਰਦੇ ਪਏ ਹੋ ਤਾਂ ਉਹਦੇ ਲਈ ਇਹ ਗ੍ਰਹਿ ਮਜ਼ਬੂਤੀ ਲਈ ਬੜੇ ਅੱਛੇ ਲੌਜੀਕਲੀ ਸ਼ੁਭ ਫਲ ਬਦਾਮ ਦਿੰਦੇ ਆ। ਛਿਲਕੇ ਵਾਲੇ ਬਦਾਮ ਲੈਣੇ ਆ। ਓਕੇ ਆ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।